ਇਹਨੂੰ ਲੈ ਗਿਆ ਇੱਥੇ ਨਾਲ ਲੈ ਕੇ ਜਾਉ ਮੈਨੂੰ ਲੈ ਆ ਉਹਨੂੰ ਲੈ ਗਿਆ ਆ ਜਾ ਆ ਵੀਡੀਓ ਬਣਾਉਣਾ ਸਾਰੇ ਜੀ ਕੋਲਡਰ ਕੋਲਡਰ ਕੋਲ ਆ ਓਏ सोनू ਕੱਪ ਸਰ ਵੇਖਣੇ ਸ਼ਾਹ ਇਹ ਤਾਂ ਇੰਜੋਏ ਕਰਉਣਾ ਨਾ ਪਕੰਡ ਪਾਉਣੇ ਇੱਥੇ ਜਾਓ ਜੀ ਸਾਰੇ ਮੈਦਾਨ ਵਿੱਚ ਜਾਓ ਗੁੰਡਾ ਕਰਤੀ ਹੋ ਰਹੀ ਹੈ ਇੱਥੇ 10 ਵਜੇ ਪ੍ਰੋਗਰਾਮ ਓਵਰ ਹੈ ਚਲੋ ਜੀ ਸਾਰੇ ਆਪਣੇ ਘਰ ਹੀ ਕਰਨੀ ਉਧਰ ਦੇ ਲਿਆ 10000 ਇਹ ਥੋੜੀ ਯਾਰ ਜਾਓ ਜੀ ਸਾਰੇ ਆਪਣੇ ਘਰ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ ਲੈ ਆਓ ਇਹਨੂੰ ਲੈ ਕੇ ਆਜਾ ਕਮਾਂਗ ਜਿਹੜੇ ਮੈਦਾਨਾਂ ਦੇ ਕੁਰਸੀਆਂ ਛੱਡਦੇ ਆ ਬੋਤਲਾਂ ਛੱਡਦੇ ਆ ਆ ਵੀਡੀਓ ਬਣਾਉਂਦਾ ਸਾਰੇ ਨਹੀਂ ਕੋਲਡਰ ਕੋਲਡਰ ਕੋਲ ਆ ਵੇ ਸੋਨ ਗੱਪ ਸੋਨ ਵੇ ਕਰਨ ਸਾਬੇ ਇੱਥੇ ਇੰਜੋਏ ਕਰਉਣਾ ਨਾ ਪਕੰਡਾ ਪਾਉਣਾ ਇੱਥੇ ਚਲੋ ਚਲੋ ਸਾਰੇ ਮੈਦਾਨ ਚਲੋ ਕੰਡਾ ਕਰਦੀ ਹੋ ਰਹੀ ਹੈ ਇੱਥੇ 10 ਵਜੇ ਪ੍ਰੋਗਰਾਮ ਓਵਰ ਆ ਚਲੋ ਜੀ ਸਾਰੇ ਆਪਣੇ ਘਰ ਹੀ ਕਰਨ ਉਧਰ ਦੇ ਲਿਆ 10000 ਯਾਰ ਐਥੋਂ ਹੀ ਯਾਰ ਜਾਓ ਜੀ ਸਾਰੇ ਆਪਣੇ ਘਰ ਹੀ ਕਰਨ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ ਲੈ ਆਓ ਇਹਨੂੰ ਲੈ ਕੇ ਆਜਾ ਵੀਡੀਓ ਬਣਾਉਣਾ ਸਾਰੇ ਨਹੀਂ ਕੋਲਡਰ ਕੋਲਡਰ ਕੋਲਡਰ

ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨਾਂ ਨੂੰ ਲੈ ਆਓ ਇਹਨਾਂ ਨੂੰ ਲੈ ਕੇ ਆਜਾ ਕੰਦ ਕਰਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਜੇ ਤੇ ਬੋਤਲਾਂ ਛੱਡਦੇ ਆ ਆ ਵੀਡੀਓ ਬਣਾਉਂਦਾ ਸਾਰੇ ਦੀ ਕੋਲਡਰ ਕੋਲਡਰ ਕੋਲ ਆ ਵੇ ਸੋਨ 9 ਸਰ ਵੀ ਗੈਨਸਟਰ ਵੀ ਤਾਂ ਇੰਜੋਏ ਕਰਨੇ ਨੇ ਪਕੰਡਾ ਪਾਉਣੇ ਇੱਥੇ ਚਲ ਜਓ ਸਾਰੇ ਮੈਦਾਨ ਵਿੱਚ ਜਾਓ ਗੁੰਡਾ ਕਰਤੀ ਹੋ ਰਹੀ ਹੈ ਇੱਥੇ 10 ਵਜ ਗਏ ਪ੍ਰੋਗਰਾਮ ਓਵਰ ਆ ਚਲੋ ਜੀ ਸਾਰੇ ਆਪਣੇ ਘਰਾਂ ਨੂੰ ਉਧਰ ਦੇ ਦਿਆ 10000 ਯਾਰ ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਉੱਥੇ ਨਾਲ ਲੈ ਕੇ ਜਾਓ ਜਾ ਰਿਹਾ ਨੂੰ ਲਖਿਆ ਆ ਜਾ ਕੰਡ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਜੇ ਬੋਤਲਾਂ ਛੱਡਦੇ ਆ ਆ ਵੀਡੀਓ ਬਣਾਉਂਦਾ ਸਾਰੇ ਨਹੀਂ ਕੋਲਡਰ ਕੋਲਡਰ ਕੋਲ ਆ ਓਏ ਸੋਨੂ ਗੱਪ ਸਰ ਵੇਖਣੇ ਸਾਬਰ ਤੁਸੀਂ ਇੱਥੇ ਇੰਜੋਏ ਕਰੋਗੇ ਨਾ ਕੰਦ ਪਾਉਣੇ ਇਥੇ ਚਲ ਚਲ ਸਾਰੇ ਨਿਕਲ ਜਾਓ ਬੰਦਾ ਕਰਦੀ ਹੋ ਰਹੀ ਹੈ ਇੱਥੇ 10 ਵੱਜ ਗਿਆ ਪ੍ਰੋਗਰਾਮ ਓਵਰ ਹੈ ਚਲੋ ਵੀ ਸਾਰੇ ਆਪਣੇ ਘਰ ਹੀ ਕਰਨੀ ਉਧਰ ਦੇ ਲਿਆ 10000 ਇਹ ਬੁੜੀ ਯਾਰ ਜਾਓ ਜੀ ਸਾਰੇ ਆਪਣੇ ਘਰਾਂ ਨੂੰ ਇਹਨਾਂ ਨੂੰ ਲੈ ਕੇ ਆਓ ਇੱਧਰ ਨਾਲ ਲੈ ਕੇ ਜਾਓ ਇਹਨੂੰ ਲੈ ਆਓ ਇਹਨੂੰ ਲੈ ਕੇ ਆਜਾ